ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰੂੰਗਾ ਕਿ ਅਧਰੰਗ ਵਾਲੇ ਪੇਸ਼ੈਂਟ ਜਿਹੜੇ ਕਾਫੀ ਲੰਬੇ ਸਮੇਂ ਤੋਂ ਬੈੱਡ ਦੇ ਉੱਪਰ ਪਏ ਨੇ, ਉਹਨਾਂ ਨੇ ਕਾਫੀ ਜ਼ਿਆਦਾ ਟਰੀਟਮੈਂਟ ਵੀ ਕਰਵਾ ਲਿਆ ਆ, ਪਰ ਉਹ ਠੀਕ ਨਹੀਂ ਹੋ ਪਾਏ ਹੈਗੇ। ਤਾਂ ਅੱਜ ਦੀ ਵੀਡੀਓ ਅਗਰ ਤੁਸੀਂ ਕੰਪਲੀਟਲੀ ਦੇਖਦੇ ਆ, ਇਹਨੂੰ ਪ੍ਰੋਪਰ ਤਰੀਕੇ ਦੇ ਨਾਲ ਅਧਰੰਗ ਵਾਲੇ ਜਿਹੜੇ ਮਰੀਜ਼ ਨੇ ਉਹ ਫੋਲੋ ਕਰਦੇ ਆ, ਜਿਹੜੀਆਂ ਅਸੀਂ ਇੰਸਟਰਕਸ਼ਨਸ ਦੱਸਾਂਗੇ, ਐਕਸਰਸਾਈਜ਼ਸ ਕਰਨ ਦਾ ਤਰੀਕਾ ਦੱਸਾਂਗੇ, ਉਹ ਸਾਰੇ ਤਰੀਕੇ ਅਗਰ ਉਹ ਮਰੀਜ਼ ਫੋਲੋ ਕਰੂਗਾ, ਜਿੱਦਾਂ ਜਿੱਦਾਂ ਅਸੀਂ ਬੋਲਾਂਗੇ ਉੱਦਾਂ ਐਕਸਰਸਾਈਜ਼ ਕਰੂਗਾ, ਤਾਂ ਜਿੰਨਾ ਮਰਜ਼ੀ ਪੁਰਾਣੇ ਤੋਂ ਪੁਰਾਣਾ ਅਧਰੰਗ ਪੇਸ਼ੈਂਟ ਨੂੰ ਹੋਇਆ ਵਾ, ਜਿੰਨਾ ਮਰਜ਼ੀ ਉਹ ਟਰੀਟਮੈਂਟ ਕਰਾ ਕੇ ਥੱਕ ਚੁੱਕਿਆ ਆ, ਪਰ ਉਹ ਠੀਕ ਹੋ ਜਾਊਗਾ। ਮੋਸਟਲੀ ਅਸੀਂ ਪੇਸ਼ੈਂਟਸ ਤੋਂ ਇਹੀ ਚੀਜ਼ ਸੁਣਦੇ ਹਾਂ ਕਿ ਅਸੀਂ ਜੀ ਸਾਡੇ ਮਰੀਜ਼ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਹੈ, ਅਸੀਂ ਬਹੁਤ ਜ਼ਿਆਦਾ ਇਹਦੀ ਮਾਲਿਸ਼ ਕੀਤੀ ਹੈ, ਬਹੁਤ ਸਾਰੀ ਜਗ੍ਹਾ ਤੋਂ ਇਹਦੇ ਟੀਕੇ ਲਵਾਏ ਆ, ਬਹੁਤੀ ਜਗ੍ਹਾ ਦੇ ਉੱਪਰੋਂ ਇੰਜੈਕਸ਼ਨ ਲਗਵਾ ਚੁੱਕੇ ਹਾਂ, ਅਧਰੰਗ ਵਾਲੇ ਟੀਕੇ ਕਹਿ ਕੇ ਲਾਉਂਦੇ ਆ, ਬਟ ਇੱਦਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਪਰ ਸਾਡਾ ਪੇਸ਼ੈਂਟ ਆ ਜਿਹੜਾ ਇੰਨੀ ਟਰੀਟਮੈਂਟ ਦੇ ਬਾਵਜੂਦ ਵੀ ਉਹ ਠੀਕ ਨਹੀਂ ਹੋਇਆ ਹੈਗਾ। ਦੇਖੋ, ਆਪਾਂ ਇਹਦੇ ਪਿੱਛੇ ਕਾਰਨ ਜਾਣੀਏ ਕਿ ਅਧਰੰਗ ਵਾਲੇ ਜਿਹੜੇ ਪੇਸ਼ੈਂਟ ਨੇ ਉਹ ਠੀਕ ਕਿਉਂ ਨਹੀਂ ਹੁੰਦੇ। ਕਿਉਂਕਿ ਅਸੀਂ ਕਿਤੇ ਨਾ ਕਿਤੇ ਗਲਤ ਟਰੀਟਮੈਂਟ ਜਿਹੜਾ ਹੈਗਾ ਆ ਸਾਡੇ ਪਾਸੇ ਆਸੇ ਤੋਂ ਆਪਾਂ ਸੁਣ ਲੈਂਦੇ ਹਾਂ, ਜਾਂ ਦੇਖੋ ਦੇਖ ਗਲਤ ਟਰੀਟਮੈਂਟ ਆ ਜਿਹੜਾ ਪੇਸ਼ੈਂਟ ਨੂੰ ਦਵਾ ਰਹੇ ਹਾਂ, ਪਰ ਅਸਲ ਦੇ ਵਿੱਚ ਜੋ ਅਸਲ ਟਰੀਟਮੈਂਟ ਆ ਉਹਦੇ ਤੱਕ ਬਹੁਤੇ ਪੇਸ਼ੈਂਟ ਪਹੁੰਚਦੇ ਹੀ ਨਹੀਂ, ਜਿਹਦੇ ਕਰਕੇ ਉਹ ਜਾਂ ਤਾਂ ਠੀਕ ਹੀ ਨਹੀਂ ਹੁੰਦੇ ਹੈਗੇ ਜਾਂ ਪੂਰੀ ਜ਼ਿੰਦਗੀ ਦੇ ਲਈ ਉਹ ਬੈੱਡ ਰਿਡਨ ਹੋ ਜਾਂਦੇ ਆ, ਆਪਣੀਆਂ ਮੂਵਮੈਂਟਸ ਵੀ ਨਹੀਂ ਕਰ ਪਾਉਂਦੇ, ਬੈਠ ਵੀ ਨਹੀਂ ਪਾਉਂਦੇ, ਖੜ੍ਹ ਵੀ ਨਹੀਂ ਪਾਉਂਦੇ। ਬਹੁਤੇ ਪੇਸ਼ੈਂਟ ਮੈਂ ਆਪਣੇ ਪਾਸੇ ਆਸੇ ਇੱਦਾਂ ਦੇ ਦੇਖੇ ਆ। ਅਧਰੰਗ ਵਾਲਾ ਪੇਸ਼ੈਂਟ ਕਿਸ ਤਰ੍ਹਾਂ ਠੀਕ ਹੁੰਦਾ ਹੈ? ਆਪਾਂ ਥੋੜ੍ਹਾ ਪਿੱਛੇ ਨੂੰ ਜਾਈਏ ਕਿ ਜਦੋਂ ਪੇਸ਼ੈਂਟ ਨੂੰ ਅਟੈਕ ਹੋਇਆ ਸੀ ਉਦੋਂ ਠੀਕ ਸੀ ਬਿਲਕੁਲ, ਉਹਦਾ ਹੱਥ ਵੀ ਠੀਕ ਸੀ ਅਤੇ ਬਾਂਹ ਵੀ ਉਹਦੀ ਠੀਕ ਸੀ ਅਟੈਕ ਹੋਣ ਤੋਂ ਪਹਿਲਾਂ। ਪਰ ਜਦੋਂ ਹੀ ਉਹਨੂੰ ਅਟੈਕ ਹੋਇਆ ਤਾਂ ਉਹਦੀ ਸਾਰੀ ਜਿਹੜੀ ਚੀਜ਼ ਹੈਗੀ ਆ, ਇਹ ਮੂਵਮੈਂਟ ਹੱਥ ਦੀ, ਲੱਤ ਦੀ, ਬਾਂਹ ਦੀ, ਇਹਨੇ ਕੰਮ ਕਰਨਾ ਬੰਦ ਕਰ ਦਿੱਤਾ। ਹੋਇਆ ਕਿਉਂ ਸੀ? ਕਿਉਂਕਿ ਬ੍ਰੇਨ ਦੇ ਵਿੱਚ ਇੱਕ Stroke ਆਇਆ ਸੀ, ਸਾਡੇ ਦਿਮਾਗ ਦੇ ਵਿੱਚ ਇੱਕ ਬਲੱਡ ਫੈਲ ਗਿਆ ਸੀ ਉਸ ਜਗ੍ਹਾ ਦੇ ਉੱਪਰ, ਤਾਂ ਸਾਡੇ ਇੱਕ ਪਾਸੇ ਨੇ ਜਿਹੜਾ ਪੂਰਾ ਹੈਗਾ ਕੰਮ ਕਰਨਾ ਬੰਦ ਕਰ ਦਿੱਤਾ। ਅਸੀਂ ਕੀ ਕਰਦੇ ਹਾਂ? ਪੇਸ਼ੈਂਟ ਨੂੰ Stroke ਆਉਣ ਤੋਂ ਬਾਅਦ ਜਾਂ ਤਾਂ ਕਿਤੋਂ ਟੀਕੇ ਲਗਵਾਉਣ ਚਲੇ ਜਾਂਦੇ ਹਾਂ, ਜਾਂ ਪੇਸ਼ੈਂਟ ਦੇ ਮਾਲਸ਼ਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ ਕਿਸੇ ਦੇ ਕਹਿਣ ਦੇ ਉੱਪਰ, ਜਾਂ ਫੜ ਕੇ ਆਪੇ ਹੀ ਉਹਨੂੰ ਹਿਲਾਉਣਾ ਸ਼ੁਰੂ ਕਰ ਦਿੰਦੇ ਹਾਂ ਇਸ ਤਰ੍ਹਾਂ, ਜਾਂ ਬਾਂਹ ਨੂੰ ਹਿਲਾ ਰਹੇ ਹਾਂ, ਜਾਂ ਹੱਥ ਦੀ ਮੂਵਮੈਂਟ, ਕੋਈ ਉਂਗਲਾਂ ਦੀ ਮੂਵਮੈਂਟ ਆਪੇ ਕਰਵਾਈ ਜਾਂਦੇ ਹਾਂ। ਦੇਖੋ, ਸਾਲੋਂ ਸਾਲ ਚਾਹੇ ਇਹ ਵਾਲੀਆਂ ਚੀਜ਼ਾਂ ਆਪਾਂ ਕਰੀ ਜਾਈਏ, ਪੇਸ਼ੈਂਟ ਨੇ ਠੀਕ ਨਹੀਂ ਹੋਣਾ। ਜਿਨ੍ਹਾਂ ਨੂੰ ਅਧਰੰਗ ਦਾ ਅਟੈਕ ਥੋੜ੍ਹਾ ਹੋਇਆ ਆ, ਆਪਾਂ ਆਮ ਭਾਸ਼ਾ ਦੇ ਵਿੱਚ ਗੱਲ ਕਰਦੇ ਹਾਂ, ਜਿਨ੍ਹਾਂ ਨੂੰ ਥੋੜ੍ਹਾ ਅਟੈਕ ਹੋਇਆ ਉਹ ਥੋੜ੍ਹੇ ਬਹੁਤੇ ਟਰੀਟਮੈਂਟ ਨਾਲ ਵੀ ਠੀਕ ਹੋ ਜਾਂਦੇ, ਥੋੜ੍ਹੀ ਬਹੁਤੀ ਐਕਸਰਸਾਈਜ਼ ਨਾਲ। ਪਰ ਜਿਨ੍ਹਾਂ ਨੂੰ ਜ਼ਿਆਦਾ ਹੋਇਆ ਆ, ਜਿਨ੍ਹਾਂ ਦਾ ਇੱਕ ਪਾਸਾ ਕੰਪਲੀਟ ਰੁਕ ਗਿਆ ਵਾ, ਬੈਠਿਆ ਵੀ ਨਹੀਂ ਜਾਂਦਾ, ਜ਼ੁਬਾਨ ਤੱਕ ਰੁਕ ਗਈ ਆ, ਉਹ ਵਾਲੇ ਜਿਹੜੇ ਪੇਸ਼ੈਂਟ ਹੈਗੇ ਨੇ ਉਹ ਜਲਦੀ ਰਿਕਵਰ ਨਹੀਂ ਕਰਦੇ। ਪੇਸ਼ੈਂਟ ਨੇ ਕਰਨਾ ਕੀ ਹੈ? ਉਹਨੇ ਜਿਹੜਾ ਉਹਦਾ ਹੱਥ ਰੁਕਿਆ ਹੋਇਆ ਪੇਸ਼ੈਂਟ ਦਾ, ਉਹਨੇ ਉਹ ਵਾਲੇ ਹੱਥ ਨਾਲ ਹੀ ਮੂਵਮੈਂਟ ਕਰਨੀ ਹੈ। ਪਰ ਪੇਸ਼ੈਂਟ ਅਤੇ ਪੇਸ਼ੈਂਟ ਦੇ ਘਰ ਦੇ ਉਹ ਇਹੀ ਗੱਲ ਬੋਲਦੇ, ਹੱਥ ਤੇ ਚੱਲਦਾ ਨਹੀਂ, ਅਸੀਂ ਕਿੱਦਾਂ ਇਹਨੂੰ ਹਿਲਾਈਏ। ਦੇਖੋ, ਜੇ ਪੇਸ਼ੈਂਟ ਚਲਾਊਗਾ, ਆਪਣੇ ਹੱਥ ਦੀ ਮੂਵਮੈਂਟ ਕਰੂਗਾ, ਮੈਂ ਮੰਨਦਾ ਹਾਂ ਕਿ ਥੋੜ੍ਹੀ ਮੂਵਮੈਂਟ ਹੁੰਦੀ ਹੈ, ਥੋੜ੍ਹੀ ਕਰਦੇ ਕਰਦੇ ਤੇ ਹੀ ਉਹਦੀ ਮੂਵਮੈਂਟ ਜਿਹੜੀ ਹੈਗੀ ਆ ਵੱਧ ਜਾਣੀ ਆ। ਅਗਰ ਪੇਸ਼ੈਂਟ ਆਪਣੀ ਬਾਂਹ ਨੂੰ ਥੋੜ੍ਹਾ ਚੱਕਦਾ, ਸਪੋਜ਼ ਕਰੋ ਇਸ ਤਰੀਕੇ ਥੋੜ੍ਹੀ ਬਾਂਹ ਚੱਕੀ ਜਾਂਦੀ ਹੈ, ਜਾਂ ਬਹੁਤੇ ਪੇਸ਼ੈਂਟ ਇੱਦਾਂ ਹੁੰਦੇ ਕਿ ਇਸ ਤਰੀਕੇ ਥੋੜ੍ਹੀ ਬਾਂਹ ਨੂੰ ਹਿਲਾ ਲੈਂਦੇ ਆ।
ਪੇਸ਼ੈਂਟ ਨੇ ਜਿੰਨੀ ਬਾਂਹ ਹਿਲਦੀ ਹੈ ਓਨੀ ਹੀ ਹਿਲਾਉਣੀ ਹੈ। ਜਿੰਨੀ ਮੂਵਮੈਂਟ ਥੋੜ੍ਹੀ ਹੁੰਦੀ ਹੈ ਤਾਂ ਥੋੜ੍ਹੀ ਕਰਨੀ ਹੈ, ਜਿੰਨੀ ਵੀ ਹੁੰਦੀ ਹੈ ਉਨੀ ਮੂਵਮੈਂਟ ਕਰਨੀ ਹੈ। ਐਕਟਿਵ ਐਕਸਰਸਾਈਜ਼ ਇਹਨੂੰ ਆਪਾਂ ਬੋਲਦੇ ਹਾਂ, ਦੋ ਤਰ੍ਹਾਂ ਦੀ ਹੁੰਦੀ ਹੈ, ਐਕਟਿਵ ਤੇ ਪੈਸਿਵ। ਅਸੀਂ ਉਹਨੂੰ ਪੈਸਿਵ ਐਕਸਰਸਾਈਜ਼ ਕਰਾਉਂਦੇ ਹਾਂ, ਆਪ ਹੀ ਹਿਲਾਈ ਜਾਂਦੇ ਹਾਂ ਫੜ ਕੇ, ਜਾਂ ਆਪ ਹੀ ਉਂਗਲਾਂ ਨੂੰ ਖੋਲ੍ਹ ਲਿਆ, ਬੰਦ ਕਰ ਲਿਆ, ਲੱਤ ਆਪੇ ਹਿਲਾ ਲਈ। ਪੇਸ਼ੈਂਟ ਆਪ ਨਹੀਂ ਜ਼ੋਰ ਲਾ ਰਿਹਾ। ਜਿੰਨਾ ਉਹ ਧਿਆਨ ਦਊਗਾ, ਜਦੋਂ ਪੇਸ਼ੈਂਟ ਆਪ ਮੂਵਮੈਂਟ ਕਰਨੀ ਸ਼ੁਰੂ ਕਰੂਗਾ ਤਾਂ ਬ੍ਰੇਨ ਤੋਂ ਸਿਗਨਲਸ ਆਉਣਗੇ ਉਹਦੀ ਬਾਂਹ ਦੇ ਉੱਪਰ, ਉਹਦੀ ਲੱਤ ਦੇ ਉੱਪਰ। ਜਦੋਂ ਹੀ ਉਹ ਕੋਈ ਐਕਟੀਵਿਟੀ ਕਰਨ ਦੀ ਕੋਸ਼ਿਸ਼ ਕਰੂਗਾ, ਸਿਗਨਲਸ ਨੇ ਆਉਣਾ ਆ। ਹੌਲੀ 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 ਕਰਦੇ ਪੇਸ਼ੈਂਟ ਨੇ ਆਪਣੀਆਂ ਮੂਵਮੈਂਟਾਂ ਕਰਨੀਆਂ ਸ਼ੁਰੂ ਕਰ ਦੇਣੀਆਂ, ਬੈਠਣਾ ਸ਼ੁਰੂ ਕਰ ਦੇਗਾ, ਖੜ੍ਹਨਾ ਸ਼ੁਰੂ ਕਰ ਦੇਗਾ, ਚੱਲਣਾ ਸਟਾਰਟ ਕਰ ਦੇਗਾ। ਉਹਦਾ ਹੱਥ ਜਿਹੜਾ ਹੈਗਾ ਆ, ਮੁੱਠੀ ਬੰਦ ਹੋਣੀ ਸ਼ੁਰੂ ਹੋ ਜੂਗੀ, ਖੁੱਲ੍ਹਣੀ ਵੀ ਸ਼ੁਰੂ ਹੋ ਜੂਗੀ। ਪਰ ਸਭ ਤੋਂ ਵੱਡੀ ਚੀਜ਼ ਹੈਗੀ ਹੈ ਪੇਸ਼ੈਂਸ। ਪੇਸ਼ੈਂਸ ਤਾਂ ਸਾਨੂੰ ਰੱਖਣਾ ਹੀ ਪੈਣਾ ਹੈ, ਕਿਉਂਕਿ ਅਧਰੰਗ ਵਾਲੇ ਮਰੀਜ਼ ਠੀਕ ਹੋਣ ਨੂੰ ਛੇ ਮਹੀਨੇ ਵੀ ਲੱਗ ਜਾਂਦੇ ਆ, ਇੱਕ ਸਾਲ ਵੀ ਲੱਗ ਜਾਂਦਾ, ਦੋ ਦੋ ਸਾਲ ਵੀ ਲੱਗ ਜਾਂਦੇ ਆ। ਪਰ ਜੇ ਅਸੀਂ ਹਾਰ ਮੰਨ ਲਈ, ਫਿਰ ਅਸੀਂ ਠੀਕ ਨਹੀਂ ਹੋ ਸਕਦੇ। ਟਰੀਟਮੈਂਟ ਜਿਹੜਾ ਤੁਸੀਂ ਹੈਗਾ ਉਹ ਤੁਸੀਂ ਨਿਊਰੋ ਦੇ ਡਾਕਟਰ ਤੋਂ, ਜਿਹੜੇ Neurologist ਹੈਗੇ ਆ ਸਪੈਸ਼ਲੀ, ਜਿਨ੍ਹਾਂ ਦਾ ਤਜਰਬਾ ਆ, ਦੇਖ ਕੇ ਤੁਸੀਂ ਉੱਥੋਂ ਆਪਣਾ ਟਰੀਟਮੈਂਟ ਲੈ ਸਕਦੇ ਆ, ਉਹਨਾਂ ਤੋਂ ਹੀ ਲੈਣਾ ਆ। physiotherapy ਜਿਹੜੀ ਤੁਸੀਂ ਕਰਾਉਣੀ ਆ, ਉਹ ਤੁਸੀਂ ਆਪਣੇ ਨੇੜੇ ਦੇ ਕਿਸੇ ਪੜ੍ਹੇ ਲਿਖੇ ਫਿਜ਼ੀਓਥੈਰੇਪਿਸਟ ਤੋਂ, ਜਿਨ੍ਹਾਂ ਦਾ ਤਜਰਬਾ ਹੈਗਾ ਆ ਨਿਊਰੋ ਨਿਊਰੋ ਦਾ, ਉਹਨਾਂ ਤੋਂ ਆਪਣੀ physiotherapy ਕਰਾਓ। ਚੰਗੀਆਂ ਗਾਈਡਲਾਈਨਸ ਦੇ ਅੰਦਰ ਐਕਸਰਸਾਈਜ਼ ਕਰੂਗਾ ਤੁਹਾਡਾ ਪੇਸ਼ੈਂਟ ਤਾਂ ਉਹਦੀ ਜਿਹੜੀ ਰਹਿੰਦੀ ਲਾਈਫ ਆ ਉਹ ਆਪਣੀ ਚੰਗੀ ਗੁਜ਼ਾਰ ਸਕਦਾ ਹੈ, ਆਪਣੀਆਂ ਸਾਰੀਆਂ ਮੂਵਮੈਂਟਸ ਕਰ ਸਕਦਾ ਆ। ਅਗਰ ਤੁਸੀਂ ਸਾਡੀਆਂ ਇਹ ਵਾਲੀਆਂ ਚੀਜ਼ ਨੂੰ ਫੋਲੋ ਕਰੂਗਾ ਪੇਸ਼ੈਂਟ ਤਾਂ ਉਹ ਬਿਲਕੁਲ ਠੀਕ ਹੋ ਜਾਊਗਾ। ਫਾਈਨਲੀ ਫਿਰ ਮੈਂ ਇਹੀ ਗੱਲ ਦੁਹਰਾਊਂਗਾ ਕਿ ਪੇਸ਼ੈਂਟ ਤੋਂ ਇਸ ਹੱਥ ਦੇ ਨਾਲ ਜਿੰਨੀ ਮੂਵਮੈਂਟ ਹੁੰਦੀ ਆ ਉਹੀ ਕਰਨੀ ਹੈ, ਚਾਹੇ ਉਹਨੇ ਬਾਲ ਚੱਕਣ ਦੀ ਐਕਸਰਸਾਈਜ਼ ਕਰ ਰਿਹਾ, ਚਾਹੇ ਬਾਂਹ ਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕਰ ਰਿਹਾ, ਚਾਹੇ ਹੱਥ ਨੂੰ ਇੱਦਾਂ ਟੇਬਲ ਦੇ ਉੱਪਰ ਫੇਰਨ ਦੀ ਕੋਸ਼ਿਸ਼ ਕਰ ਰਿਹਾ, ਜਿਹੜੀ ਵੀ ਐਕਸਰਸਾਈਜ਼ ਉਹ ਐਕਟਿਵ ਐਕਸਰਸਾਈਜ਼ ਕਰੂਗਾ ਉਹਦਾ ਹੀ ਇਫੈਕਟ ਆਉਣਾ, ਉਹਦੇ ਨਾਲ ਹੀ ਬ੍ਰੇਨ ਤੋਂ ਸਿਗਨਲਸ ਆਉਣੇ ਆ, ਤਾਂ ਉਹਦੀ ਜਿਹੜੀ ਬਾਂਹ ਹੈਗੀ ਆ ਜਾਂ ਉਹਦੀ ਲੱਤ ਹੈਗੀ ਆ ਚੱਲਣਾ ਸ਼ੁਰੂ ਕਰ ਦੂਗੀ ਜੀ। ਤੇ ਜਾਂਦੇ ਜਾਂਦੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਵੀ ਕਰ ਦਿਓ ਤਾਂ ਕਿ ਅੱਗੇ ਵਾਲੀ ਜਿਹੜੀ ਜਾਣਕਾਰੀ ਹੈਗੀ ਆ ਅੱਗੇ ਹੋਰ ਲੋੜਵੰਦ ਪੇਸ਼ੈਂਟਾਂ ਤੱਕ ਪਹੁੰਚ ਸਕੇ। Thank you.